ਸਮਝ ਲਓ ਇੱਕ ਸਿੱਖ ਆ, ਉਹਨੇ ਅੰਮ੍ਰਿਤ ਛਕਿਆ ਹੋਇਆ। ਉਹ ਇਸ ਤਰ੍ਹਾਂ ਸਿੱਖ ਨਹੀਂ ਕਹਾਉਂਦਾ ਵੀ ਮੈਂ ਅੰਮ੍ਰਿਤ ਛਕ ਲਿਆ ਵੀ ਮੈਂ ਸਿੱਖ ਕਹਾਊਂਗਾ ਹੁਣ। ਉਸ ਨੂੰ ਗੁਰੂ ਦੇ ਬਚਨ ਸਾਂਭਣੇ ਪੈਂਦੇ ਆ, ਝੂਠ ਨਹੀਂ ਬੋਲਣਾ, ਸੱਚ ਬੋਲਣਾ। ਤੇ ਜੇ ਬਾਹਰ ਟੋਪੀ ਜਾਂ ਫਿਰ ਕੋਈ ਸਿਰ ਨੰਗਾ ਲੈ ਗਿਆ ਤਾਂ ਫਿਰ ਉਹ ਭੇੜ ਕਹਾਊਗਾ, ਭਈਆ ਕਹਾਊਗਾ, ਗਿੱਦੜ ਕਹਾਊਗਾ।
ਠੀਕ ਆ।
ਜੇ ਤੁਸੀਂ ਦਸਤਾਰ ਬੰਨ੍ਹ ਕੇ ਜਾਓਗੇ, ਤੁਸੀਂ ਗੁਰੂ ਦੇ ਸਿੱਖ ਕਹਾਓਗੇ, ਸ਼ੇਰ ਕਹਾਓਗੇ। ਤੇ ਇਸ ਤਰ੍ਹਾਂ ਬਚਨ ਨਿਭਾਉਣੇ। ਤੇ ਇੱਕ ਗੱਲ ਹੋਰ, ਸਿੱਖ ਹਮੇਸ਼ਾ ਸਿੱਖਿਆ ਲੈਂਦਾ ਰਹਿੰਦਾ।
ਅੱਛਾ।
ਤੇ ਜੇ ਉਹਨੇ ਸਿੱਖਿਆ ਲੈਣਾ ਛੱਡਤੀ ਵੀ ਮੈਨੂੰ ਤਾਂ ਆਉਂਦਾ ਗੁਰੂ ਦਾ ਸਾਰਾ ਕੁਛ, ਤਾਂ ਫਿਰ ਉਹ ਸਿੱਖ ਨਹੀਂ ਕਹਾਉਂਦਾ।
ਅੱਛਾ। ਅੱਛਾ।
ਜੇ ਉਹ ਸਿੱਖਿਆ ਲਈ ਗਿਆ, ਲਈ ਗਿਆ, ਆਉਂਦਾ ਵੀ ਸਾਰਾ ਕੁਝ, ਫਿਰ ਵੀ ਲਈ ਗਿਆ, ਫਿਰ ਉਹ ਸਿੱਖ ਕਹਾਊਗਾ।
ਠੀਕ ਹੈ।
ਤੇ ਸਿੱਖ ਇੱਕ ਹੋਰ, ਮੈਂ ਇੱਕ ਵੀਡੀਓ ਦੇਖੀ ਆ, ਉਹਦੇ ਵਿੱਚ ਗੁਰਦੁਆਰੇ ਦਾ ਪ੍ਰਧਾਨ ਵੀ ਸ਼ਰਾਬ ਪੀ ਕੇ ਲੋਕਾਂ ਨੇ ਫੜ ਲਿਆ।
ਅੱਛਾ।
ਫਿਰ ਉਹਨੇ ਅੰਮ੍ਰਿਤ ਛਕਿਆ ਹੋਇਆ ਸੀ, ਪੱਗ ਸਾਰੀ ਢਾਹ ਦਿੱਤੀ।
ਅੱਛਾ।
ਜੇ ਤੁਸੀਂ ਅੰਮ੍ਰਿਤ ਛਕ ਕੇ ਸ਼ਰਾਬ ਪੀ ਲਈ, ਤੁਹਾਨੂੰ ਕਿਸੇ ਨੇ ਦੇਖ ਲਿਆ ਤਾਂ ਫਿਰ ਤੁਹਾਡਾ ਕੀ ਹੋਊਗਾ?
ਅੱਛਾ। ਸਹੀ ਗੱਲ ਹੈ, ਗਲਤ ਗੱਲ ਹੈ ਨਾ ਬਹੁਤ।
ਤੇ ਜੇ ਤੁਸੀਂ ਆਹ ਕੰਮ ਕਰਤਾ, ਤੁਹਾਡਾ ਅੰਮ੍ਰਿਤ ਵੀ ਟੁੱਟੂਗਾ।
ਅੱਛਾ।
ਤੇ ਇੱਕ ਕੇਸ ਨਹੀਂ ਕਟਾਉਣਾ।
ਠੀਕ ਹੈ ਜੀ।
ਸਰੀਰ ਤੇ ਕੈਂਚੀ ਆਪਾਂ ਲਵਾਉਣੀ ਨਹੀਂ।
ਠੀਕ ਹੈ ਜੀ।
ਫੇਰ ਵੀ ਅੰਮ੍ਰਿਤ।
ਠੀਕ ਹੈ।
ਤੇ ਘਰੇ ਭਾਵੇਂ ਆਪਾਂ ਦਸਤਾਰ ਲਾ ਕੇ ਰੱਖ ਦਈਏ, ਪਰ ਬਾਹਰ ਬਿਨਾਂ ਦਸਤਾਰ ਤੋਂ ਨਹੀਂ ਜਾਣਾ।
ਅੱਛਾ। ਠੀਕ ਹੈ ਜੀ। ਗੇਟ ਤੋਂ ਬਾਹਰ ਨਹੀਂ ਨਿਕਲਣਾ ਨੰਗੇ ਸਿਰ। ਕਿ ਬਾਹਰ ਮਤਲਬ ਕਿ ਆਪਾਂ ਬਾਹਰ ਜਾਂਦੇ ਕਿਤੇ
ਆਪਣਾ
ਕਿ ਰਿਸ਼ਤੇਦਾਰੀ 'ਚ ਜਾਂਦੇ ਉਦੋਂ?
ਆਪਣਾ ਜਿਵੇਂ ਆ ਗੇਟ ਨਹੀਂ ਹੈਗਾ ਘਰ ਦਾ, ਉਹ ਤੋਂ ਬਾਹਰ ਨਿਕਲਦੇ ਆ ਹਨਾ, ਦਸਤਾਰ ਬੰਨ੍ਹ ਕੇ ਜਾਣੀ ਆ।
ਅੱਛਾ। ਹਾਂ। ਠੀਕ ਹੈ।
ਜੇ ਤੁਸੀਂ ਦਸਤਾਰ ਬੰਨ੍ਹ ਕੇ ਨਾ ਗਏ ਤਾਂ ਵੀ ਅੰਮ੍ਰਿਤ ਟੁੱਟੂਗਾ।
ਠੀਕ ਹੈ।
ਅੰਮ੍ਰਿਤ ਟੁੱਟਣ ਦੇ ਬਹੁਤ ਤਰੀਕੇ ਆ।
ਅੱਛਾ।
ਇੱਕ ਤਾਂ ਰੋਜ਼ ਪਾਠ ਕਰਨਾ।
ਠੀਕ ਹੈ।
ਪਾਠ ਕਰਨ ਨਾਲ ਨਾ ਤੁਹਾਨੂੰ ਵਧੀਆ ਸਿੱਖਿਆ ਮਿਲ ਜੂਗੀ ਪਾਠ ਦੀ।
ਨਾ, ਅੰਮ੍ਰਿਤ ਟੁੱਟਣ ਦਾ ਤਰੀਕਾ ਹੈ?
ਨਾ, ਵੀ ਪਾਠ ਨਾਲ, ਪਾਠ ਨੂੰ ਸਮਝ ਕੇ ਬੋਲੋ।
ਅੱਛਾ ਅੱਛਾ, ਵੀ ਮਤਲਬ ਕਿ ਉਹਨੂੰ ਠੀਕ ਹੈ, ਠੀਕ ਹੈ, ਬਾਣੀ ਦੇ ਅਰਥ ਪਤਾ ਹੋਣੇ ਚਾਹੀਦੇ ਆ।
ਇਹਦਾ ਅਰਥ ਕੀ ਹੈ।
ਠੀਕ ਹੈ।
ਫੇਰ ਤੁਸੀਂ ਰੋਜ਼ ਇੱਕ ਜਾਂ ਫਿਰ ਥੋੜ੍ਹੇ ਥੋੜ੍ਹੇ ਪਾਠ ਦੇ ਅਰਥ ਕਰ ਲਿਆ ਕਰੋ।
ਅੱਛਾ।
ਫਿਰ ਤੁਸੀਂ ਸਿੱਖ ਜਾਓਗੇ।
ਠੀਕ ਹੈ।
ਜਦੋਂ ਸਿੱਖ ਗਏ, ਤੁਹਾਡਾ ਨਾਮ ਭਾਵੇਂ ਖਬਰਾਂ 'ਚ ਵੀ ਆਵੇ
ਅੱਛਾ।
ਵੀ ਇਸ ਕੋਲੇ ਸਿੱਖਿਆ ਹੈਗੀ ਹੈ।
ਠੀਕ ਹੈ।
ਤੁਸੀਂ ਸ਼ਰਾਬ ਪੀਂਦੇ ਹੋ। ਕਈ ਬੰਦੇ ਪੀਂਦੇ ਹੈਗੇ ਆ ਸ਼ਰਾਬ।
ਠੀਕ ਹੈ। ਠੀਕ ਹੈ।
ਉਹ ਆਪਣੇ ਗੁਰੂ ਦੀ ਰਕਸ਼ਾ ਨੂੰ ਤੋੜ ਦਿੰਦੇ ਆ ਵੀ ਰਕਸ਼ਾ ਵਾਸਤੇ ਗੁਰੂ ਨੇ ਇੰਨੀਆਂ ਕੁਰਬਾਨੀਆਂ ਕੀਤੀਆਂ, ਤੁਸੀਂ ਸ਼ਰਾਬ ਪੀ ਜਾਂਦੇ ਹੋ, ਧਰਮ ਨੂੰ ਮੰਨਦੇ ਨਹੀਂ।
ਠੀਕ ਹੈ।
ਪਹਿਲਾਂ ਤੁਸੀਂ ਸ਼ਰਾਬ ਪੀ ਲੈਂਦੇ ਹੋ, ਜੇ ਮੀਂਹ ਨਹੀਂ ਆਉਂਦਾ ਤਾਂ ਫਿਰ ਰੱਬ ਨੂੰ ਕਹਿ ਦਿੰਦੇ ਹੋ ਵੀ ਪਾ ਦੇ ਰੱਬਾ ਮੀਂਹ, ਵੀ ਮੈਂ ਪਾਠ ਕਰੂੰਗਾ।
ਠੀਕ। ਠੀਕ ਹੈ।
ਜਦੋਂ ਪਾ ਦਿੰਦਾ ਉਦੋਂ ਪਾਠ ਨਹੀਂ ਕਰਦੇ, ਸਿੱਧਾ ਸ਼ਰਾਬ।
ਸਹੀ ਗੱਲ ਹੈ। ਸਹੀ ਗੱਲ ਹੈ ਨਾ।
ਇੱਕ ਨਸ਼ਾ ਛਡਾਉਣਾ ਦੁਨੀਆ ਤੋਂ ਲੋਕਾਂ ਨੇ।
ਹੂੰ।
ਤੇ ਜਿਹੜੇ ਦੀ ਨਸ਼ੇ ਦੀ ਵਾਲੀ ਦੁਕਾਨ ਹੋਊਗੀ, ਉਹਦੀ ਦੁਕਾਨ ਵਿੱਚੋਂ ਨਸ਼ਾ ਕੱਢ ਕੇ ਨਾ ਪੈਸੇ ਦੇ ਕੇ ਹੋਰ ਕੋਈ ਦੁਕਾਨ ਖੋਲ੍ਹਣ ਨੂੰ ਕਿਹੋ।
ਹੂੰ। ਠੀਕ ਹੈ।
ਜਿਵੇਂ ਗੁਰੂ ਗੋਬਿੰਦ ਸਿੰਘ ਜੀ ਨੇ ਨਾ ਬੈਰੀ ਦੇ ਘਰ ਵਾਲੇ ਵੀ ਸੋਚਿਆ ਸੀ। ਉਹਨਾਂ ਦੇ ਜਿਹੜਾ ਤੀਰ ਕਮਾਨ ਨਹੀਂ ਸੀਗਾ, ਉਹਦੇ ਤੀਰ ਵਿੱਚ ਨਾ ਸੋਨਾ ਲੱਗਿਆ ਹੁੰਦਾ ਸੀ ਵੀ ਜਦੋਂ ਬੰਦਾ ਮਰ ਜੇ ਨਾ, ਉਹਦੇ ਘਰ ਦਾ ਗੁਜ਼ਾਰਾ ਹੋ ਆਹ ਸੋਨੇ ਨੂੰ ਵੇਚ ਕੇ।
ਅੱਛਾ। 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 ਠੀਕ ਹੈ।
ਜਾਂ ਫਿਰ ਸੋਨੇ ਨੂੰ ਵੇਚ ਕੇ ਵਾਹਣ ਲੈ ਕੇ ਉਹਦੇ ਵਿੱਚ ਖੇਤੀਬਾੜੀ ਕਰਨ ਲੱਗੇ।
ਆਹੋ, ਉਹਦੀ ਰੋਟੀ ਦਾ ਗੁਜ਼ਾਰਾ ਹੋ ਜਾਂਦਾ ਸੀਗਾ, ਆਪਦਾ ਅਨਾਜ ਲਿਆ ਸਕਦੇ ਸੀ ਸੋਨਾ ਵੇਚ ਕੇ।
ਹੂੰ ਹੂੰ। ਤੇ ਜੇ ਆਪਾਂ ਗੁਰੂ ਜੀ ਨੇ ਕਿਹਾ ਨਾਮ ਜਪੋ ਵੰਡ ਛਕੋ।
ਅੱਛਾ।
ਨਾਮ ਵੀ ਜਪਣਾ, ਵੰਡ ਵੀ ਛਕਣਾ।
ਠੀਕ ਹੈ। ਇਹ ਕਿਵੇਂ ਮਤਲਬ?
ਵੀ ਵਾਹਿਗੁਰੂ ਦਾ ਨਾਮ ਜਪੋ ਤੇ ਲੋਕਾਂ ਦੀ ਮਦਦ ਕਰੋ।
ਠੀਕ ਹੈ। ਠੀਕ ਹੈ।
ਤੇ ਆਪਾਂ ਜੇ ਗੱਲ ਕਰੀਏ, ਜਿਹੜੇ ਗੁਰੂ ਤੇਗ ਬਹਾਦਰ ਜੀ ਨਾਲ ਤਿੰਨ ਸਿੱਖ ਨਹੀਂ ਗਏ ਸੀ, ਹਨਾ?
ਅੱਛਾ ਜੀ।
ਗੁਰੂ ਤੇਗ ਬਹਾਦਰ ਜੀ ਨੂੰ ਮੁਸਲਮਾਨ ਬਣਨ ਨੂੰ ਕਹਿੰਦੇ ਸੀ।
ਅੱਛਾ।
ਉਹ ਤਿੰਨ ਸਿੱਖਾਂ ਨੂੰ ਨਾ ਮਾਰ ਦਿੱਤਾ ਸੀ ਉਹਨਾਂ ਮੂਹਰੇ।
ਅੱਛਾ।
ਵੀ ਇਹ ਡਰ ਕੇ, ਮਤਲਬ ਡਰ ਕੇ ਮੁਸਲਮਾਨ ਬਣੇ ਹਨ।
ਅੱਛਾ। ਅੱਛਾ।
ਤਿੰਨੇ ਕੁਰਬਾਨੀਆਂ ਦੱਸਦਾ ਮੈਂ ਤੁਹਾਨੂੰ।
ਠੀਕ ਹੈ।
ਇੱਕ ਤਾਂ ਆਰੇ ਨਾਲ ਚਿਰਾਏ ਗਏ।
ਠੀਕ ਹੈ।
ਤੇ ਦੂਜਾ ਰੂਈ ਵਿੱਚ ਪਾ ਕੇ ਮਚਾਏ।
ਠੀਕ ਹੈ।
ਤੇ ਤੀਜਾ ਦੇਗ ਵਿੱਚ ਉਬਲਦੀ ਹੋਈ ਦੇਗ ਵਿੱਚ ਪਾਏ।
ਅੱਛਾ।
ਤੇ ਜਿਹੜੇ ਗੁਰੂ ਨਾਨਕ ਦੇਵ ਜੀ ਸੀਗੇ, ਜਿਹੜਾ ਆਪਣਾ ਸੁਲਤਾਨਪੁਰ ਲੋਧੀ ਗੁਰਦੁਆਰਾ, ਉਹਦੇ ਵਿੱਚ ਜਿਹੜੀ ਵੇਈਂ ਨਦੀ 160 ਕਿਲੋਮੀਟਰ, ਉਹਦੇ ਵਿੱਚ ਨਾ 3 ਦਿਨ ਅਲੋਪ ਰਹੇ ਸੀ, ਮਤਲਬ ਵਿੱਚ ਰਹੇ ਸੀ, ਬਾਹਰ ਨਹੀਂ ਆਏ ਇੱਕ ਵਾਰੀ ਵੀ।
ਅੱਛਾ। ਅੱਛਾ। ਠੀਕ ਹੈ। ਪਾਣੀ ਦੇ ਵਿੱਚ।
ਪਾਣੀ ਦੇ ਵਿੱਚ ਰਹੇ। ਤੇ ਜਦੋਂ 3 ਦਿਨ, ਤੇ ਜਦੋਂ ਉਹ ਬਾਹਰ ਆਏ ਉਦੋਂ ਉਹਨਾਂ ਨੇ ਇਹ ਚੀਜ਼ ਬੋਲੀ ਸੀ, ਨਾ ਕੋ ਹਿੰਦੂ ਨਾ ਕੋ ਮੁਸਲਮਾਨ, ਸਭ ਇੱਕ ਹੈ।
ਠੀਕ ਹੈ, 3 ਦਿਨ। ਹੂੰ। ਹੂੰ। ਠੀਕ ਹੈ।
ਵੀ ਕੋਈ ਹਿੰਦੂ ਨਹੀਂ, ਕੋਈ ਮੁਸਲਮਾਨ ਨਹੀਂ, ਸਾਰੇ ਇੱਕ ਨੇ।
ਠੀਕ ਹੈ। ਠੀਕ ਹੈ।
ਆਪਣਾ ਪਤਾ ਨਹੀਂ ਕਿਹੜਾ ਬੰਦਾ ਸੀ ਗੁਰੂ ਨਾਨਕ ਦੇਵ ਜੀ ਦੇ ਇਤਿਹਾਸ ਵਿੱਚ,
ਅੱਛਾ।
ਹੈਂ, ਉਹਨੇ ਗੁਰੂ ਨਾਨਕ ਦੇਵ ਜੀ ਤੋਂ ਪੁੱਛਿਆ ਵੀ ਤੁਸੀਂ ਕਿਹੜੇ ਧਰਮ ਨੂੰ ਮੰਨਦੇ ਹੋ? ਉਹ ਕਹਿੰਦੇ ਅਸੀਂ ਤਾਂ ਸਾਂਝੇ ਹਾਂ, ਵੀ ਸਾਰੇ ਧਰਮਾਂ ਦੀ ਕਦਰ ਕਰਦੇ ਹਾਂ।
ਹੂੰ। ਅੱਛਾ।
ਤੇ ਉਹ ਕਹਿੰਦੇ ਨਾ, ਜਿਹੜੇ ਮੁਸਲਮਾਨ ਸੀ ਉਹਨਾਂ ਨੂੰ ਕਹਿੰਦੇ ਸੀ ਵੀ ਤੁਸੀਂ ਸਾਡੇ ਨਾਲ ਨਮਾਜ਼ ਪੜ੍ਹੋ।
ਅੱਛਾ।
ਤੇ ਜਦੋਂ ਉਹ ਨਮਾਜ਼ ਪੜ੍ਹਨ ਲੱਗੇ ਨਾ, ਗੁਰੂ ਨਾਨਕ ਦੇਵ ਜੀ ਨੇ ਨਮਾਜ਼ ਨਹੀਂ ਪੜ੍ਹੀ।
ਅੱਛਾ।
ਤੇ ਫਿਰ ਮੁਸਲਮਾਨਾਂ ਨੇ ਪੁੱਛਿਆ ਤੁਸੀਂ ਨਮਾਜ਼ ਕਿਉਂ ਨਹੀਂ ਪੜ੍ਹੀ?
ਹੂੰ।
ਤੇ ਗੁਰੂ ਨਾਨਕ ਦੇਵ ਜੀ ਨੇ ਬੋਲਿਆ ਨਮਾਜ਼ ਤਾਂ ਤੁਸੀਂ ਵੀ ਨਹੀਂ ਪੜ੍ਹੀ।
ਠੀਕ ਹੈ।
ਗੁਰੂ ਨਾਨਕ ਦੇਵ ਜੀ ਕਹਿੰਦੇ ਆ ਵੀ ਨਮਾਜ਼ ਪੜ੍ਹ ਕੇ ਤੁਸੀਂ ਕੁਛ ਨਾ ਕੁਛ ਮੰਗਦੇ ਹੋ ਰੱਬ ਤੋਂ।
ਠੀਕ ਹੈ।
ਜੇ ਤੁਸੀਂ 2 ਘੰਟੇ ਲਗਾਤਾਰ ਨਮਾਜ਼ ਕਰੋ ਨਾ, ਤੁਹਾਡੀ ਹਰ ਇੱਕ ਇੱਛਾ ਪੂਰੀ ਹੋਊ।
ਠੀਕ ਹੈ।
ਤੇ ਸੁਲਤਾਨਪੁਰ ਲੋਧੀ ਦੀ ਜਿਹੜੀ ਵੇਈਂ ਨਦੀ ਸੀਗੀ ਨਾ, ਉਹ ਫੈਕਟਰੀਆਂ ਦੇ ਗੰਦੇ ਪਾਣੀ ਨਾਲ ਖਰਾਬ ਹੋਈ ਸੀ।
ਹੂੰ। ਹੂੰ।
ਉਦੋਂ ਸੰਤ ਬਲਵੀਰ ਸਿੰਘ ਸੀਚੇਵਾਲ, ਉਹ ਸੀਚੇਵਾਲ ਪਿੰਡ 'ਚ ਰਹਿੰਦੇ ਸੀ, ਉਹਨਾਂ ਨੇ ਸਾਫ਼ ਕਰਵਾਈ ਸੀ।
ਅੱਛਾ। ਹੂੰ। ਅੱਛਾ।
160 ਕਿਲੋਮੀਟਰ ਦੀ ਸੀ ਵੇਈਂ ਨਦੀ।
ਅੱਛਾ। ਅੱਛਾ।
ਗੁਰਦੁਆਰਾ ਬੇਰ ਸਾਹਿਬ ਨਹੀਂ ਸੀਗਾ ਜਿਹੜਾ, ਉਹਦੇ ਵਿੱਚ ਜਿਹੜੀ ਬੇਰੀ ਸੀ ਉਹ ਗੁਰੂ ਨਾਨਕ ਦੇਵ ਜੀ ਦੇ ਟਾਈਮ ਦੀ ਸੀ।
ਹੂੰ। ਅੱਛਾ। ਅੱਛਾ।
ਤੇ ਉਹ ਬੇਰੀ ਥੱਲੇ ਨਾ ਗੁਰੂ ਨਾਨਕ ਦੇਵ ਜੀ ਬਹਿ ਕੇ ਭਗਤੀ ਕਰਦੇ ਸੀ।
ਠੀਕ ਆ।
ਵੇਈਂ ਨਦੀ ਜਿਹੜੀ ਸੀ ਉਹਦੇ ਵਿੱਚ ਗੁਰੂ ਨਾਨਕ ਦੇਵ ਜੀ ਰੋਜ਼ ਇਸ਼ਨਾਨ ਕਰਕੇ ਨਾ ਵੇਈਂ ਨਦੀ ਦੇ ਕੰਢੇ 'ਤੇ ਬਹਿ ਕੇ ਫਿਰ ਉਹ ਭਗਤੀ ਕਰਦੇ ਸੀ।
ਠੀਕ ਆ।
ਬਾਕੀ ਦਾ ਇਤਿਹਾਸ ਤੁਹਾਨੂੰ ਅਸੀਂ ਅਗਲੀ ਵੀਡੀਓ 'ਚ ਦੱਸਾਂਗੇ ਜੀ। ਚੰਗਾ ਜੀ, ਵੀਡੀਓ ਨੂੰ ਬਹੁਤ ਬਹੁਤ ਸ਼ੇਅਰ ਕਰਿਓ।